ਦੁਨੀਆ ਦਾ ਨੰਬਰ 1 ਤੇਲ ਤੁਸੀਂ ਕਹਿ ਰਹੇ ਸੀ ਸਾਨੂੰ ਵੀ ਅਸੀਂ ਅੱਜ ਤੁਹਾਨੂੰ ਦਿਖਾਵਾਂਗੇ। ਕੀ ਇਹ ਦੁਨੀਆ ਦਾ ਨੰਬਰ 1 ਤੇਲ ਹੈ? ਅੱਜ ਤੁਹਾਡੇ ਨਾਲ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਸ਼ੇਅਰ ਕਰਨ ਵਾਲੇ ਹਾਂ, ਉਸ ਨਾਲ ਤੁਹਾਡੀ ਸਿਹਤ ਤਾਂ ਬਣੇਗੀ ਹੀ ਬਣੇਗੀ, ਨਾਲੋਂ ਨਾਲ ਤੁਹਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਦੂਰ ਹੋ ਸਕਦੀਆਂ ਨੇ।
ਇਹ ਤੇਲ ਹੈ ਜਿਹੜਾ ਅਸਲੀ ਤੇਲ ਹੈ।
ਇਹ ਤਾਂ ਬਿਲਕੁਲ ਮੈਂ ਕਹਿੰਦਾ ਜੀ ਮਜ਼ਾ ਆ ਗਿਆ, ਰੰਗ ਵੇਖ ਕੇ ਮਜ਼ਾ ਆ ਗਿਆ ਜੀ।
ਹੁਣ ਤੁਹਾਨੂੰ ਬਾਜ਼ਾਰੀ ਤੇਲ ਦਿਖਾਣਾ ਮੈਂ।
ਇਹ ਬਾਜ਼ਾਰੀ ਤੇਲ ਦੀ ਬੋਤਲ ਹੈਗੀ ਹੈ। ਓਏ ਹੋਏ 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 ਹੋਏ, ਡਾਕਟਰ ਸਾਹਿਬ, ਇਹ ਤੇ ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਇਹ ਫਰਕ ਹੈ,
ਇਹ ਤਾਂ ਕਾਲਾ ਪਿਆ ਜੀ ਤੁਹਾਡੇ ਵਾਲੇ ਪਾਸੇ ਤੇ, ਇਹ ਸੁਨਹਿਰੀ ਹੈ।
ਇਹ ਦੇਖੋ, ਜਿਹੜੀ ਅਸਲੀ ਚੀਜ਼ ਹੈ ਨਾ, ਅਸਲੀ ਚੀਜ਼ ਇਦਾਂ ਹੀ ਹੁੰਦੀ ਹੈ, ਪਿਓਰ ਹੈ।
ਅੱਛਾ,
ਕਿਲੋ ਸਰੋਂ ਵਿੱਚ 18% ਤੇਲ ਨਿਕਲਦਾ, 5.5 ਤੋਂ 5.5 ਕਿਲੋ ਸਰੋਂ ਲੱਗ ਜਾਂਦੀ ਹੈ ਜੀ 1 ਲੀਟਰ ਤੇਲ ਵਾਸਤੇ।
1 ਲੀਟਰ ਤੇਲ ਵਾਲਾ।
70 ਰੁਪਏ ਕਿਲੋ ਸਰੋਂ ਹੈ, 400 ਰੁਪਏ ਦੀ ਤੇ ਸਰੋਂ ਸਰੋਂ ਲੱਗ ਗਈ। ਤੇਲ ਆਂਦਾ 180 ਰੁਪਏ ਦਾ ਬਾਜ਼ਾਰ ਵਿੱਚੋਂ।
ਜਿਹੜਾ ਸਾਡੇ ਘਰ ਦੇ ਵਿੱਚ ਸਰੋਂ ਦਾ ਤੇਲ ਪਿਆ, ਜਿਹੜਾ ਅਸੀਂ ਤਿੰਨ ਟਾਈਮ ਤੜਕੇ ਲਾਉਣੇ ਆ, ਦਾਲਾਂ ਸਬਜ਼ੀਆਂ ਚ ਪਾਉਣੇ ਆ, ਸਾਨੂੰ ਕਿਵੇਂ ਪਤਾ ਲੱਗੇ ਵੀ ਜਿਹੜਾ ਸਾਡੀ ਬੋਤਲ ਦੇ ਵਿੱਚ ਪਾਇਆ ਹੋਇਆ ਉਹ ਵਾਕਈ ਸਰੋਂ ਦਾ ਤੇਲ ਹੈ?
ਜਿਹੜਾ ਤੇਲ ਹੈ ਉਹ ਤੁਸੀਂ ਕਿਚਨ ਦੇਖੀ ਹੋਣੀ, ਤੇਲ ਦੇ ਤੇਲ ਹੋਇਆ ਹੁੰਦਾ ਕਿਚਨ ਵਿੱਚ, ਭਾਪ ਨਾਲ ਛਿੱਟੇ ਉੱਡ ਉੱਡ ਕੇ ਤੇਲ ਤੇਲ ਹੁੰਦਾ।
ਹਾਂਜੀ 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 ਹਾਂਜੀ।
ਉਹ ਜਦੋਂ ਸਾਫ਼ ਕਰਨ ਵਾਸਤੇ ਜੇ ਤੁਹਾਨੂੰ ਸਰਫ ਦੀ, ਸਾਬਣ ਦੀ ਲੋੜ ਪੈ ਰਹੀ ਹੈ ਤੇਲ ਉਤਾਰਨ ਵਾਸਤੇ, ਤੇ ਉਹ ਨਕਲੀ ਤੇਲ ਹੈ। ਜੇ ਸੁੱਤੀ ਕੱਪੜੇ ਨਾਲ ਤੁਸੀਂ ਸਾਫ਼ ਕਰ ਲਿਆ ਤੇ ਉਹ ਸਾਫ਼ ਹੋ ਗਿਆ, ਤੇ ਉਹ ਤੇਲ ਅਸਲੀ ਹੈ।
ਕੋਈ ਕੈਮੀਕਲ ਕੁਛ ਵੀ
ਕੁਝ ਖਰਾਬ ਹੋਏਗੀ, ਨੈਚੁਰਲ ਚੀਜ਼ ਕੀ ਹੋਏਗੀ? ਇਹ ਤੇਲ ਜਿਹੜਾ ਹੈ 8 ਮਹੀਨੇ ਦੇ ਅੰਦਰ ਅੰਦਰ ਯੂਜ਼ ਕਰ ਲਓ, 8 ਮਹੀਨੇ ਤੋਂ ਬਾਅਦ ਖਰਾਬ ਹੋਣਾ ਸ਼ੁਰੂ ਹੋ ਜਾਂਦੀਆਂ ਚੀਜ਼ਾਂ।
ਠੀਕ ਹੈ,
ਜਿਹੜਾ ਤੁਸੀਂ ਬਾਜ਼ਾਰ ਤੋਂ ਤੇਲ ਲੈ ਰਹੇ ਹੋ, 2-2 ਸਾਲ ਨਹੀਂ ਖਰਾਬ ਹੁੰਦਾ।
ਨਹੀਂ ਪਿਆ ਰਹਿੰਦਾ ਜੀ।
ਕਿਉਂ ਨਹੀਂ ਹੁੰਦਾ? ਸਰੋਂ ਦਾ ਤੇਲ ਜੰਮਦਾ ਨਹੀਂ ਕਦੀ।
ਠੀਕ ਹੈ,
ਜਿਹੜੀ ਚੀਜ਼ ਨਹੀਂ ਜੰਮਦੀ ਉਹ ਸਰੀਰ ਦੇ ਅੰਦਰ ਜਾ ਕੇ ਵੀ ਨਹੀਂ ਜੰਮਦੀ।
ਠੀਕ ਹੈ।
ਪਾਮ ਆਇਲ ਜੰਮਦਾ, ਉਹ ਸਰੀਰ ਦੇ ਅੰਦਰ ਜਾ ਕੇ ਵੀ ਜੰਮਦਾ, ਉਹਦੀ ਡਾਈਜੈਸ਼ਨ ਨਹੀਂ ਹੁੰਦੀ ਪੂਰੀ। ਉਹ ਜੰਮੇਗਾ ਕਿੱਥੇ ਜੰਮੇਗਾ? ਸਾਡੀ ਨਾੜਾਂ 'ਚ। ਨਾੜਾਂ 'ਚ ਜੰਮੇਗਾ, ਕੀ ਪ੍ਰੋਬਲਮ ਆਏਗੀ? ਹਾਰਟ ਬੰਦ ਹੋਏਗਾ, ਛੱਲੇ ਪੈਣਗੇ। ਅਸਲੀ ਚੀਜ਼ ਜੇ ਵਰਤੋਂ ਕਰਨ ਲੱਗੇ, ਕੋਈ ਛੱਲਾ ਪਵਾਉਣ ਦੀ ਲੋੜ ਨਹੀਂ ਜੀ। ਇਹ ਵੀਡੀਓ ਆਪਣੇ ਬਜ਼ੁਰਗ ਨੂੰ ਦਿਖਾਓ, ਫਿਰ ਪੁੱਛੋ ਵੀ ਡਾਕਟਰ ਠੀਕ ਗੱਲ ਕਹਿ ਰਿਹਾ, ਗਲਤ ਗੱਲ ਕਹਿ ਰਿਹਾ। ਸਿਰ ਦੇ ਉੱਤੇ ਬੱਚਿਆਂ ਦੇ ਸਰੋਂ ਦਾ ਤੇਲ, ਮਾਲਿਸ਼ ਸਰੋਂ ਦੇ ਤੇਲ ਨਾਲ, ਨੱਕ 'ਚ ਜਿਹੜਾ ਤੇਲ ਪੈਂਦਾ ਸੀ ਪਹਿਲੇ ਸਰੋਂ ਦਾ। ਫਿਰ ਜਿਨ੍ਹਾਂ ਨੂੰ ਕਬਜ਼ ਹੈ, ਫਿਸ਼ਰ ਦੀ ਪ੍ਰੋਬਲਮ ਹੋ ਗਈ, ਬਵਾਸੀਰ ਹੋ ਗਿਆ, ਪਾਇਲਸ ਹੋ ਗਈ, ਉਹ ਆਪਣੀ ਟੋਇਲਟ ਵਾਲੀ ਜਗ੍ਹਾ ਤੇ ਇਹਨੂੰ ਲਗਾ ਲੈਂਦੇ ਆ, ਉਹਦੇ ਨਾਲ ਫਿਸ਼ਰ ਦੀ ਪ੍ਰੋਬਲਮ ਠੀਕ ਹੁੰਦੀ ਹੈ। ਜਿਨ੍ਹਾਂ ਨੂੰ ਰਾਤ ਵਿੱਚ ਪੈਰਾਂ 'ਚੋਂ ਸਿੱਕਾ ਨਿਕਲ ਰਿਹਾ, ਪਿੰਡਲੀਆਂ ਦੁਖਦੀਆਂ, ਉਹ ਸਰੋਂ ਦੇ ਤੇਲ ਦੀ ਮਾਲਿਸ਼ ਕਰਦੇ ਆ, ਉਹਦੇ ਨਾਲ ਇਹ ਠੀਕ ਹੁੰਦਾ।
ਅਗਰ ਇੰਨਾ ਮਹਿੰਗਾ ਅਸੀਂ ਤੇਲ ਲੈਣਾ ਹੈ ਤਾਂ ਫਿਰ ਅਸੀਂ ਜਿਹੜਾ ਜ਼ੈਤੂਨ ਦਾ ਤੇਲ ਹੈਗਾ, ਸਾਡੇ ਕੋਲ ਹੋਰ ਬੈਸਟ ਆਪਸ਼ਨ ਹੈਗੇ ਨੇ ਜੀ।
ਕਿੱਥੇ ਬਣਦਾ ਜੈਤੂਨ? ਦੱਸੋ ਕਿੱਥੇ ਉਗਦਾ?
ਉਹ ਤਾਂ ਅਰਬ ਕੰਟਰੀ ਦੇ।
ਫਿਰ ਉਹਨਾਂ ਨੇ ਵੇਚਣ ਵਾਸਤੇ ਮਾਰਕੀਟਿੰਗ ਕਰਤਾ ਹੈ, ਵਧੀਆ ਵਧੀਆ ਵਧੀਆ। ਸਾਡੇ ਵਾਲੇ ਕਮਲੇ ਹੈ। ਓਲੀਵ ਆਇਲ ਉਹ ਕਿੱਦਾਂ ਖਾਂਦੇ ਆ? ਉਹ ਸੋਟੇ ਕਰਦੇ ਆ, ਸਬਜੀ ਸੁਬਜੀ ਬਣਾ ਕੇ ਉੱਤੇ ਪਾ ਕੇ ਖਾਂਦੇ ਆ। ਸਾਡੇ ਵਾਲੇ ਲਾਉਂਦੇ ਆ ਤੜਕੇ, ਤੜਕੇ ਲਾਉਂਦੇ ਤੇਲ ਹੋ ਗਿਆ ਖਤਮ। ਉਹ ਤੇ ਵੇਚ ਰਹੇ ਆ ਸਾਨੂੰ, ਅਸੀਂ ਕਮਲੇ ਹੋ ਹੋ ਖਾਈ ਜਾ ਰਹੇ ਆ, ਉਹੀ ਬਲੋਕੇਜ ਕਰ ਰਿਹਾ ਸਾਰੀ ਚੀਜ਼ਾਂ ਦੀ। ਸਾਡੇ ਜਿਹੜਾ ਤੇਲ ਹੈ ਉਹ ਸਾਡੀ ਐਟਮੋਸਫੀਅਰ ਦੇ ਨਾਲ, ਸਾਡੀ ਪ੍ਰਕਿਰਤੀ ਦੇ ਨਾਲ, ਸਾਡੇ ਦੇਸ਼ ਦੇ ਹਿਸਾਬ ਦੇ ਨਾਲ ਉਹ ਸਰੋਂ ਦਾ ਤੇਲ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇਸ ਬਲਦ ਦੇ ਉੱਤੇ ਬੈਠੇ ਮੇਰੀਆਂ ਤਸਵੀਰਾਂ ਦੇਖ ਕੇ ਤੁਹਾਨੂੰ ਸ਼ਾਇਦ ਆਜ਼ਾਦੀ ਤੋਂ ਪਹਿਲਾਂ ਦੇ ਦਿਨ ਯਾਦ ਆ ਗਏ ਹੋਣ, ਪਰ ਅੱਜ ਤੁਹਾਡੇ ਨਾਲ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਸ਼ੇਅਰ ਕਰਨ ਵਾਲੇ ਹਾਂ, ਉਸ ਨਾਲ ਤੁਹਾਡੀ ਸਿਹਤ ਤਾਂ ਬਣੇਗੀ ਹੀ ਬਣੇਗੀ, ਨਾਲੋਂ ਨਾਲ ਤੁਹਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਦੂਰ ਹੋ ਸਕਦੀਆਂ ਨੇ। ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ, ਤੁਸੀਂ ਦੇਖੋ ਇਹ ਜਿਹੜਾ ਤੇਲ ਨਿਕਲਣ ਦਾ ਪ੍ਰੋਸੈਸ ਹੈ ਇਸ ਵੇਲੇ ਇੱਥੇ ਚਲਾਇਆ ਜਾ ਰਿਹਾ ਹੈ ਵੈਦਿਆ ਡਾਕਟਰ ਵਿਵੇਕ ਆਹੂਜਾ ਸਾਹਿਬ ਦੀ ਸਰਪ੍ਰਸਤੀ ਹੇਠ, ਔਰ ਬੜੀ ਹੀ ਵਿਗਿਆਨਿਕ ਢੰਗ ਨਾਲ, ਬੜੀ ਹੀ ਬਾਰੀਕੀ ਦੇ ਨਾਲ ਸਾਰੀਆਂ ਚੀਜ਼ਾਂ ਦਾ ਧਿਆਨ ਹੈਗਾ ਜਿਹੜਾ ਇੱਥੇ ਰੱਖਿਆ ਜਾ ਰਿਹਾ। ਸਾਡੇ ਨਾਲ ਨੇ ਡਾਕਟਰ ਵਿਵੇਕ ਆਹੂਜਾ ਸਾਹਿਬ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ ਹਕੀਕਤ ਟੀਵੀ ਪੰਜਾਬੀ ਦੇ ਉੱਤੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਬੜੀ ਮਿਹਨਤ ਕਰਨ ਲੱਗੇ ਹੋ।
ਸਤਿ ਸ਼੍ਰੀ ਅਕਾਲ।
ਬੜੀ ਮਿਹਨਤ ਕਰਨ ਲੱਗੇ ਹੋ।
ਚਲੋ, ਜਿਹੜੀ ਚੰਗੀ ਚੀਜ਼ ਖਵਾਣੀ ਹੈ ਸਭ ਨੂੰ, ਅਸੀਂ ਚਾਹੁੰਦੇ ਹਾਂ ਵੀ ਸਿਹਤ ਪੱਖੋਂ ਠੀਕ ਰਹਿਣ।
ਠੀਕ ਹੈ।
ਮੈਂ ਜ਼ਿਆਦਾ ਗੱਲ ਨਾ ਕਰਦੇ ਹੋਏ ਸਿੱਧਾ ਮੁੱਦੇ ਤੇ ਆਵਾਂਗਾ ਜੀ।
ਠੀਕ ਹੈ।
ਮੇਰੀ ਓਪੀਡੀ 'ਚ 100 ਮਰੀਜ਼ ਆਂਦਾ ਹੈ ਨਾ, ਉਹ ਫੈਟੀ ਲੀਵਰ ਵਾਸਤੇ, ਉਹ ਕੋਲੇਸਟ੍ਰੋਲ ਵਾਸਤੇ, ਉਹ ਹਾਰਟ ਪ੍ਰੋਬਲਮ ਵਾਸਤੇ ਪਰੇਸ਼ਾਨ ਹੈ, ਸ਼ੂਗਰ ਵਾਸਤੇ ਪਰੇਸ਼ਾਨ ਹੈ।
ਠੀਕ ਹੈ,
ਫਿਰ ਅਸੀਂ ਕਹਿੰਦੇ ਆ ਵੀ ਇਹ ਲਾਈਫ ਸਟਾਈਲ ਡਿਜ਼ੀਜ਼ ਹੈ ਸਾਰੀ। ਲਾਈਫ ਸਟਾਈਲ ਦਾ ਸਭ ਤੋਂ ਵੱਡਾ ਰੋਲ ਕਿੰਦਾ ਹੈ? ਸਭ ਤੋਂ ਵੱਡਾ ਰੋਲ ਹੈ ਸਾਡੀ ਕਣਕ ਦਾ ਜਿਹੜੀ ਅਸੀਂ ਖਾ ਰਹੇ ਹਾਂ। ਸਭ ਤੋਂ ਵੱਡਾ ਰੋਲ ਹੈ ਸਾਡੇ ਘਿਓ ਦਾ, ਤੇਲ ਦਾ। ਇਹੀ ਚੀਜ਼ ਅਗਰ ਆਪਾਂ ਦੋ ਚੀਜ਼ਾਂ ਠੀਕ ਕਰ ਲੀਆਂ ਤੇ ਆਪਣੀ ਅੱਧੀ ਬਿਮਾਰੀਆਂ ਠੀਕ ਹੋ ਜਾਣਗੀਆਂ। ਲੋਕੀ ਸਾਨੂੰ ਆ ਕੇ ਪੁੱਛਦੇ ਆ ਕਿਹੜਾ ਤੇਲ ਵਰਤੀਏ, ਕਿਹੜਾ ਆਟਾ ਖਾਈਏ, ਫਿਰ ਸਾਡੇ ਕੋਲ ਜਵਾਬ ਨਹੀਂ ਹੁੰਦਾ ਕਿਉਂਕਿ ਸੱਚਾਈ ਸਾਨੂੰ ਸਭ ਨੂੰ ਪਤਾ ਹੈ। ਫਿਰ ਅਸੀਂ ਸੋਚਿਆ ਵੀ ਕੋਈ ਨਾ ਕੋਈ ਐਸੀ ਚੀਜ਼ ਦਿੱਤੀ ਜਾਵੇ, ਘੱਟੋ ਘੱਟ ਪਿਓਰ ਤੇ ਹੋਵੇ, ਜ਼ਹਿਰ ਤੇ ਨਾ ਹੋਵੇ, ਜਿਹੜਾ ਖਾ ਕੇ ਬੰਦਾ ਕੈਂਸਰ ਨੂੰ ਫੜ ਰਿਹਾ, ਜਿਹੜਾ ਖਾ ਕੇ ਬੰਦਾ ਸ਼ੂਗਰ ਹੋ ਰਹੀ ਹੈ, ਜਿਹਨੂੰ ਖਾ ਕੇ ਬੰਦੇ ਨੂੰ ਬੀਪੀ ਵੱਧ ਰਿਹਾ, ਜਿਹਦੇ ਕਰਕੇ ਇਨਡਾਈਜੈਸ਼ਨ ਹੋ ਰਿਹਾ, ਉਹ ਚੀਜ਼ਾਂ ਨਾ ਹੋਣ, ਖਾਣ ਦੀ ਚੀਜ਼ ਸਾਫ਼ ਹੋਵੇ। ਤੇ ਫਿਰ ਅਸੀਂ ਇਹ ਮੁਹਿੰਮ ਛੇੜੀ ਹੈ ਕਿ ਉਹ ਤੇਲ ਜਿਹੜਾ 60 ਸਾਲ 70 ਸਾਲ ਪਹਿਲੇ ਕੋਲੂ ਸਾਡੇ ਪਿੰਡਾਂ 'ਚ ਲੱਗੇ ਹੁੰਦੇ ਸੀ, ਉਹੀ ਕੋਲੂ ਦਾ ਤੇਲ ਅੱਜ ਕੱਲ੍ਹ ਤੇ ਮਾਰਕੀਟਿੰਗ ਵਾਸਤੇ ਲੋਕੀ ਕੋਈ ਕੋਲਡ ਪ੍ਰੈਸ ਕਹਿ ਕੇ ਵੇਚੀ ਜਾ ਰਿਹਾ ਹੈ, ਕੋਈ ਕਹਿੰਦਾ ਜੀ ਮੇਰਾ ਸੱਚਾ ਹੈ, ਹਰ ਬੰਦਾ ਕਹੀ ਜਾ ਰਿਹਾ ਜੀ ਮੇਰਾ ਕੱਚੀ ਘਾਨੀ ਹੈ। ਮੈਨੂੰ ਨਹੀਂ ਸਮਝ ਆਇਆ।
ਆਹ ਕੱਚੀ ਕਹਾਣੀ ਹੈ।
ਸਾਡੇ ਮੁੜਕਾ ਆ ਗਿਆ ਸਾਡੀ ਤੇ ਬੱਸ ਕਰਾ ਦਿੰਦਾ ਹੈ। ਜਦੋਂ ਇਹ ਤੁਰਦਾ ਹੈ ਨਾ, ਇਹਦੇ ਨਾਲੇ ਨਾਲੇ ਤੁਰਨਾ ਪੈਂਦਾ ਹੈ। ਇੱਕ ਗੇੜਾ ਇਹਦੇ ਨਾਲ ਨਾਲ ਇਹ ਘੁੰਮੀ ਜਾਂਦਾ ਹੈ, ਗੇੜੇ ਨਾਲੇ ਨਾਲ ਹੀ ਹੈ ਜੀ। 5 ਘੰਟੇ ਤੁਹਾਨੂੰ ਨਾਲ ਤੁਰਨਾ ਪਏਗਾ ਜੇ ਤੁਹਾਨੂੰ 2 ਲੀਟਰ ਤੇਲ ਚਾਹੀਦਾ ਹੈ।
ਠੀਕ ਹੈ।
ਫਿਰ ਪਤਾ ਲੱਗਦਾ ਅਸਲੀ ਚੀਜ਼ ਕੀ ਹੈ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਸਾਨੂੰ ਇਹ ਦੱਸੋ ਵੀ ਦੁਨੀਆ ਦਾ ਖਾਣ ਵਾਲਾ, ਇਨਟੇਕ ਕਰਨ ਵਾਲਾ, ਜਿਹਦੇ ਨਾਲ ਸਬਜ਼ੀਆਂ ਬਣਦੀਆਂ ਨੇ, ਦਾਲਾਂ ਬਣਦੀਆਂ ਨੇ, ਤੜਕੇ ਲੱਗਦੇ ਨੇ ਰੋਜ਼ਾਨਾ ਤਿੰਨ ਟਾਈਮ ਸਾਡੇ ਘਰਾਂ ਦੇ ਵਿੱਚ, ਦੁਨੀਆ ਦਾ ਨੰਬਰ 1 ਤੇਲ ਤੁਸੀਂ ਕਹਿ ਰਹੇ ਸੀ ਸਾਨੂੰ ਵੀ ਅਸੀਂ ਅੱਜ ਤੁਹਾਨੂੰ ਦਿਖਾਵਾਂਗੇ, ਕੀ ਇਹ ਦੁਨੀਆ ਦਾ ਨੰਬਰ 1 ਤੇਲ ਹੈ?
ਮੈਨੂੰ ਨਾ ਪੁੱਛੋ, ਇਹ ਪੁੱਛੋ ਘਰੇ ਜਾ ਕੇ ਆਪਣੀ ਦਾਦੀ ਨੂੰ, ਆਪਣੀ ਬੇਬੇ ਨੂੰ, ਬਈ ਸਭ ਤੋਂ ਵਧੀਆ ਤੇਲ ਕਿਹੜਾ ਹੈ, ਉਹ ਦੱਸੂਗੀ, ਪੁੱਤ ਸਭ ਤੋਂ ਵਧੀਆ ਤੇਲ ਸਰੋਂ ਦਾ ਹੈ।
ਠੀਕ ਹੈ। ਓਕੇ।
ਸਾਗ ਖਾਂਦੇ ਹੋ, ਕਿੰਦਾ ਖਾਂਦੇ ਹੋ?
ਸਰੋਂ ਦਾ।
ਕਿਉਂ ਖਾਂਦੇ ਹੋ?
ਸਵਾਦ ਹੁੰਦਾ ਜੀ।
ਸਵਾਦ ਨਹੀਂ, ਤਾਕਤਵਰ ਹੁੰਦਾ ਨਾਲੇ ਸਵਾਦ ਦੇ ਨਾਲ ਨਾਲ। ਪੰਜਾਬ ਦਾ ਖਾਣ ਪੀਣ, ਸਾਡੇ ਦੇਸੀ ਪਿੰਡਾਂ ਦਾ ਖਾਣ ਪੀਣ ਕੀ ਹੈ? ਸਰੋਂ।
ਠੀਕ ਹੈ।
ਸਰੋਂ ਦਾ ਸਾਗ ਆਂਦਾ ਹੈ ਨਾ, ਬੱਚੇ ਪਿੰਡ ਤੋਂ ਸ਼ਹਿਰ ਪੜ੍ਹਦੇ ਐ, ਉਹ ਸਾਗ ਹਫਤੇ ਹਫਤੇ ਦਾ ਪੈਕ ਕਰਾ ਕੇ ਲੈ ਜਾਂਦੇ ਵੀ ਤੜਕਾ ਲਾਈ ਜਾਵਾਂਗੇ, ਖਾਈ ਜਾਵਾਂਗੇ।
ਠੀਕ ਹੈ।
ਤੇ ਅਸਲੀ ਚੀਜ਼ ਕੀ ਹੈ? ਸਰੋਂ। ਤੇ ਇਹ ਸਰੋਂ ਦਾ ਹੀ ਤੇਲ ਹੈ।
ਓਕੇ।
ਜਦੋਂ ਇਹ ਤੇਲ ਸਰੋਂ ਦਾ ਤੇ ਦੇਖੋ ਕਿੰਨੇ ਗੁਣ ਹੋਣਗੇ। ਸਾਡੇ ਵੱਡੇ ਬਜ਼ੁਰਗ ਇਹਦੇ 'ਚ ਹੀ ਤੜਕਾ ਲਾ ਕੇ ਖਾਂਦੇ ਸੀ, ਇਹਨੂੰ ਹੀ ਪਾ ਕੇ ਖਾਂਦੇ ਸੀ, ਇਹਦੇ ਨਾਲ ਹੀ ਮਾਂ ਮਾਲਿਸ਼ ਕਰਦੀ ਸੀ।
ਜੀ ਜੀ ਜੀ
ਜਮਾਂਦਰੂ ਬੱਚਾ ਹੋਵੇ, ਉਹਦੀ ਮਾਲਿਸ਼ ਕਿੰਦੇ ਨਾਲ ਕਰਦੇ ਆ? ਸਰੋਂ ਦੇ ਤੇਲ ਨਾਲ, ਬਦਾਮ ਦੇ ਤੇਲ ਨਾਲ, ਦੋ ਹੀ ਹੈ ਨਾ ਸਾਡੇ ਕੋਲ।
ਤੇਲ ਨਾਲ। ਤੁਸੀਂ ਦੱਸ ਰਹੇ ਸੀ ਵਾਤ ਨੂੰ ਕਾਬੂ ਕਰਨ ਵਾਲਾ ਸਭ ਤੋਂ ਘੈਂਟ ਚੀਜ਼ ਹੈ। ਵਾਤ ਨੂੰ ਕਿਵੇਂ, ਮਤਲਬ ਤੇਲ ਨਾਲ ਵਾਤ ਨੂੰ ਕਿਵੇਂ
ਤੇਲ ਹੀ ਹੈ ਜੀ, ਇਹ ਪਿੱਤ ਪ੍ਰਕਿਰਤੀ ਹੁੰਦੀ ਹੈ ਇਹਦੀ, ਇਹ ਵਾਤ ਨੂੰ, ਕਫ ਨੂੰ ਕੰਟਰੋਲ ਕਰਦਾ ਹੈ।
ਠੀਕ ਹੈ।
ਜਿਨ੍ਹਾਂ ਨੂੰ ਗੋਡੇ ਮੋਢਿਆਂ ਦੀ ਦਰਦ ਹੁੰਦੀ ਹੈ, ਉਹ ਲੋਕੀ ਕੀ ਕਰਦੇ ਆ? ਸਵੇਰੇ ਉੱਠ ਕੇ ਤੇਲ ਦੀ ਮਾਲਿਸ਼ ਕਰਦੇ ਆ, ਉਸ ਤੋਂ ਬਾਅਦ ਗੁਨਗੁਨੇ ਪਾਣੀ ਨਾਲ ਨਹਾਉਂਦੇ ਆ।
ਠੀਕ ਹੈ।
ਠੀਕ ਹੋ ਜਾ। ਤੁਸੀਂ ਬਜ਼ੁਰਗਾਂ ਨੂੰ ਫੜੋ ਨਾ, ਮੈਨੂੰ ਨਾ ਫੜੋ, ਮੈਨੂੰ ਨਾ ਪੁੱਛੋ ਕੁਝ ਵੀ। ਇਹ ਵੀਡੀਓ ਆਪਣੇ ਬਜ਼ੁਰਗ ਨੂੰ ਦਿਖਾਓ, ਫਿਰ ਪੁੱਛੋ ਵੀ ਡਾਕਟਰ ਠੀਕ ਗੱਲ ਕਹਿ ਰਿਹਾ, ਗਲਤ ਗੱਲ ਕਹਿ ਰਿਹਾ।
ਠੀਕ ਹੈ।
ਸਿਰ ਦੇ ਉੱਤੇ ਬੱਚਿਆਂ ਦੇ ਸਰੋਂ ਦਾ ਤੇਲ, ਮਾਲਿਸ਼ ਸਰੋਂ ਦੇ ਤੇਲ ਨਾਲ, ਨੱਕ 'ਚ ਜਿਹੜਾ ਤੇਲ ਪੈਂਦਾ ਸੀ ਪਹਿਲੇ ਸਰੋਂ ਦਾ, ਕੰਨ 'ਚ ਜਿਹੜਾ ਤੇਲ ਅਸੀਂ ਪਾਉਂਦੇ ਸੀ, ਕਿਸੇ ਨੂੰ ਕੰਨ 'ਚੋਂ ਛਾਂ ਛਾਂ ਦੀ ਆਵਾਜ਼ ਆਉਂਦੀ ਹੋਵੇ ਨਾ, ਵੱਡੇ ਬਜ਼ੁਰਗ ਸਾਡੇ ਕਹਿੰਦੇ ਸੀ ਸਰੋਂ ਦੇ ਤੇਲ 'ਚ ਲਸਣ ਪਾ ਕੇ ਇਹਨੂੰ ਸਾੜ ਲਓ।
ਠੀਕ ਹੈ। ਠੀਕ ਹੈ।
ਇਹ ਨੁਸਖਾ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਕੰਨ 'ਚ ਛਾਂ ਛਾਂ ਦੀ ਆਵਾਜ਼ ਆਉਂਦੀ ਹੈ। ਸਰੋਂ ਦੇ ਤੇਲ 'ਚ ਥੋੜਾ ਜਿਹਾ ਲਸਣ ਪਾ ਕੇ ਸਾੜ ਲਓ, ਕੰਨ 'ਚ ਦੋ ਦੋ ਬੂੰਦਾਂ ਪਾਓ, ਛਾਂ ਛਾਂ ਦੀ ਆਵਾਜ਼ ਬੰਦ ਹੋ ਜਾਂਦੀ। ਕਿਉਂ? ਉਹ ਛਾਂ ਛਾਂ ਦੀ ਆਵਾਜ਼ ਆਉਂਦੀ ਹੈ ਵਾਯੂ ਕਰਕੇ। ਉਹਨੂੰ ayurveda ਵਿੱਚ ਕਹਿੰਦੇ ਹੈ ਕਰਨਾਦ। ਜਦੋਂ ਤੁਸੀਂ ਤੇਲ ਪਾਉਂਦੇ ਹੋ ਲਸਣ ਦੇ ਨਾਲ, ਉਹ ਵਾਯੂ ਕੰਟਰੋਲ ਕਰਦਾ, ਜਦ ਹੀ ਬੰਦਾ ਠੀਕ ਹੋ ਜਾਂਦਾ। ਫਿਰ ਧੁੰਨੀ 'ਚ ਤੇਲ ਲਾਉਣ ਲੱਗ ਜਾਓ, ਜਠਰ ਅਗਨੀ ਨੂੰ ਵਧਾਉਂਦਾ, ਜਿਹੜੀ ਡਾਈਜੈਸ਼ਨ ਫਾਇਰ ਹੈ।
ਠੀਕ ਹੈ।
ਜਦੋਂ ਸਾਡੀ ਡਾਈਜੈਸ਼ਨ ਅਗਨੀ ਵੱਧਦੀ ਹੈ, ਡਾਈਜੈਸ਼ਨ ਅਗਨੀ ਢਿੱਡ ਨੂੰ ਠੀਕ ਕਰਦੀ ਹੈ, ਸਾਰਾ ਸਿਸਟਮ ਠੀਕ ਕਰ ਦਿੰਦੀ ਹੈ। ਫਿਰ ਜਿਨ੍ਹਾਂ ਨੂੰ ਕਬਜ਼ ਹੈ, ਫਿਸ਼ਰ ਦੀ ਪ੍ਰੋਬਲਮ ਹੋ ਗਈ, ਬਵਾਸੀਰ ਹੋ ਗਿਆ, ਪਾਇਲਸ ਹੋ ਗਈ, ਉਹ ਆਪਣੀ ਟਾਇਲਟ ਵਾਲੀ ਜਗ੍ਹਾ ਤੇ ਇਹਨੂੰ ਲਗਾ ਲੈਂਦੇ ਆ, ਉਹਦੇ ਨਾਲ ਫਿਸ਼ਰ ਦੀ ਪ੍ਰੋਬਲਮ ਠੀਕ ਹੁੰਦੀ ਹੈ।
ਓਕੇ।
ਜਿਨ੍ਹਾਂ ਨੂੰ ਰਾਤ ਵਿੱਚ ਪੈਰਾਂ ਵਿੱਚੋਂ ਸਿੱਕਾ ਨਿਕਲ ਰਿਹਾ ਹੈ, ਪਿੰਡਲੀਆਂ ਦੁਖਦੀਆਂ, ਉਹ ਸਰੋਂ ਦੇ ਤੇਲ ਦੀ ਮਾਲਿਸ਼ ਕਰਦੇ ਆ, ਉਹਦੇ ਨਾਲ ਇਹ ਠੀਕ ਹੁੰਦਾ ਹੈ। ਔਰ ਸਭ ਤੋਂ ਵੱਡੀ ਗੱਲ, ਤੁਸੀਂ ਹਾਰਟ ਦੇ ਮਰੀਜ਼ ਹੋ, ਫੈਟੀ ਲੀਵਰ ਦੇ ਮਰੀਜ਼ ਹੋ, ਸ਼ੂਗਰ ਦੇ ਮਰੀਜ਼ ਹੋ, ਜਿਹੜੀ ਐਸੀ ਬਿਮਾਰੀ ਹੈ ਜਿਹੜੀ ਆਟੋ ਇਮਿਊਨ ਹੈ, ਰਿਊਮੇਟੋਇਡ ਆਰਥਰਾਈਟਿਸ ਦੇ ਮਰੀਜ਼ ਹੋ, ਤੁਸੀਂ ਖਾਣਾ ਕਿਹਦੇ ਚ ਬਣਾ ਕੇ ਖਾਓਗੇ?
ਠੀਕ ਹੈ। ਠੀਕ ਹੈ।
ਇਸ ਸਰੋਂ ਦੇ ਤੇਲ ਨਾਲ। ਇਹ ਹੀ ਰਾਮਬਾਣ ਹੈ ਤੇ ਮੈਂ ਜਿਹੜੀ ਗੱਲ ਕਹਿ ਰਿਹਾ ਉਹ ਸੱਚ ਹੈ।
ਠੀਕ ਹੈ।
ਕੋਈ ਜਿਹੜੇ ਲੋਕੀ ਇਹ ਕਹਿੰਦੇ ਆ ਵੀ ਕੋਲਡ ਪ੍ਰੈਸ ਹੈ ਜੀ, ਸਾਡਾ ਮਸ਼ੀਨੀ ਹੈ ਜੀ, ਸਾਡਾ ਕੋਲੂ ਹੈ, ਸਭ ਝੂਠ ਹੈ। ਕਿਉਂਕਿ ਮੈਂ ਇੰਨਾ 1.5 ਸਾਲ ਹੋ ਗਿਆ ਮੈਨੂੰ ਇਹਦੇ ਉੱਤੇ ਕੰਮ ਕਰਦੇ ਹੋਏ। ਮੈਂ ਬਾਜ਼ਾਰ ਹਰ ਤਰ੍ਹਾਂ ਦਾ ਤੇਲ ਵਰਤ ਕੇ ਦੇਖ ਲਿਆ, ਹਰ ਤਰ੍ਹਾਂ ਦੀ ਕੰਪਨੀ ਦਾ ਤੇਲ ਲੈ ਕੇ ਦੇਖ ਲਿਆ। 160, 65, 80 ਰੁਪਏ ਚ ਤੇਲ ਆ ਰਿਹਾ।
ਠੀਕ ਹੈ।
ਮੈਂ ਤੇ ਜਦੋਂ ਇਹ ਸ਼ੁਰੂ ਕੀਤੀ ਮੁਹਿੰਮ, ਮੈਨੂੰ ਪਤਾ ਲੱਗਿਆ ਬਈ ਇਹ ਤੇ ਕੀ ਆ ਰਿਹਾ ਹੋਣਾ, ਮੇਰਾ ਦਿਲ ਹੀ ਜਾਣਦਾ ਹੈ।
ਨਹੀਂ, ਫਿਰ ਅਸੀਂ ਪਹਿਚਾਣ ਜਿਹੜੇ ਸਾਡੇ ਘਰ ਦੇ ਵਿੱਚ ਸਰੋਂ ਦਾ ਤੇਲ ਪਿਆ, ਡਾਕਟਰ ਸਾਹਿਬ, ਹੁਣ ਸਵਾਲ ਇਹ ਹੈ ਕਿ ਜਿਹੜਾ ਸਾਡੇ ਘਰ ਦੇ ਵਿੱਚ ਸਰੋਂ ਦਾ ਤੇਲ ਪਿਆ, ਜਿਹੜਾ ਅਸੀਂ ਤਿੰਨ ਟਾਈਮ ਤੜਕੇ ਲਾਉਣੇ ਆ, ਦਾਲਾਂ ਸਬਜ਼ੀਆਂ 'ਚ ਪਾਉਣੇ ਆ, ਸਿਰ ਨੂੰ ਵੀ ਬਹੁਤ ਵਾਰ ਬਹੁਤ ਘਰਾਂ ਦੇ ਵਿੱਚ ਲੱਗਦਾ ਹੈ, ਸਾਨੂੰ ਕਿਵੇਂ ਪਤਾ ਲੱਗੇ ਵੀ ਜਿਹੜਾ ਸਾਡੀ ਬੋਟਲ ਦੇ ਵਿੱਚ ਪਾਇਆ ਹੋਇਆ ਹੈ ਉਹ ਵਾਕਈ ਸਰੋਂ ਦਾ ਤੇਲ ਹੈ?
ਦੇਖੋ, ਇਹਦੇ ਵਾਸਤੇ ਥੋੜੀ ਜਿਹੀ ਸਾਇੰਸ ਹੈ, ਪਰ ਮੈਂ ਛੋਟੇ ਤਰੀਕਾ ਘਰ ਦਾ ਰੈਮੇਡੀ, ਘਰੇ ਕਿੱਦਾਂ ਪਤਾ ਲੱਗ ਜੇ ਤੇਲ ਅਸਲੀ ਹੈ ਕਿ ਨਕਲੀ। ਜਿਹੜਾ ਤੇਲ ਹੈ ਉਹ ਤੁਸੀਂ ਕਿਚਨ ਦੇਖੀ ਹੋਣੀ, ਤੇਲ ਦੇ ਤੇਲ ਹੋਇਆ ਹੁੰਦਾ ਕਿਚਨ ਵਿੱਚ, ਭਾਪ ਨਾਲ ਛਿੱਟੇ ਉੱਡ ਉੱਡ ਕੇ ਤੇਲ ਤੇਲ ਹੁੰਦਾ। ਉਹ ਜਦੋਂ ਸਾਫ਼ ਕਰਨ ਵਾਸਤੇ ਜੇ ਤੁਹਾਨੂੰ ਸਰਫ ਦੀ, ਸਾਬਣ ਦੀ ਲੋੜ ਪੈ ਰਹੀ ਹੈ ਤੇਲ ਉਤਾਰਨ ਵਾਸਤੇ, ਤੇ ਉਹ ਨਕਲੀ ਤੇਲ ਹੈ। ਜੇ ਸੁੱਤੀ ਕੱਪੜੇ ਨਾਲ ਤੁਸੀਂ ਸਾਫ਼ ਕਰ ਲਿਆ, ਜਿਹੜੀ ਭਾਪ ਉੱਡ ਕੇ ਗਈ ਹੈ, ਐਗਜ਼ੌਸਟ ਫੈਨ ਕਾਲੇ ਹੋ ਗਏ, ਉੱਪਰ ਦੀਆਂ ਚਿਮਨੀਆਂ ਕਾਲੀਆਂ ਹੋ ਗਈਆਂ, ਉਹਨੂੰ ਸੁੱਤੀ ਦੇ ਕੱਪੜੇ ਦੇ ਨਾਲ ਤੁਸੀਂ ਸਾਫ਼ ਕੀਤਾ ਤੇ ਉਹ ਸਾਫ਼ ਹੋ ਗਿਆ ਤੇ ਉਹ ਤੇਲ ਅਸਲੀ ਹੈ। ਇਹ ਤੇ ਮੋਟੀ ਮੋਟੀ ਪਛਾਣ ਹੈ ਬਿਲਕੁਲ, ਕਿਉਂਕਿ ਜਿਹੜਾ ਕੈਮੀਕਲ ਹੋਏਗਾ ਉਹਨੂੰ ਸਾਫ਼ ਕਰਨ ਵਾਸਤੇ, ਉਹਨੂੰ ਬਣਾਉਣ ਵਾਸਤੇ ਉਹਦੇ 'ਚ ਉਹ ਚੀਜ਼ਾਂ ਪੈਣਗੀਆਂ। ਉਹ ਦੀਵਾਰ ਤੇ ਹੁਣ ਤੁਸੀਂ ਪੇਂਟ ਦੇਖ ਲਓ ਨਾ, ਕਿਸੇ ਦੇ ਹੱਥ ਤੇ ਪੇਂਟ ਲੱਗ ਜਾਂਦਾ ਹੈ, ਉਹ ਕਿੱਦਾਂ ਸਾਫ਼ ਹੁੰਦਾ ਹੈ? ਕੈਰੋਸਿਨ ਆਇਲ ਨਾਲ, ਪੈਟਰੋਲ ਨਾਲ, ਡੀਜ਼ਲ ਨਾਲ ਉਹ ਲਾ ਕੇ ਸਾਫ਼ ਕਰਦੇ ਆ ਨਾ। ਐਵੇਂ ਹੀ ਤੁਹਾਡੇ ਹੀ ਦੀਵਾਰ ਦੇ ਉੱਤੇ ਤੇਲ ਲੱਗ ਗਿਆ ਸਰੋਂ ਦਾ, ਜਿਹੜਾ ਤੁਸੀਂ ਬਾਜ਼ਾਰ ਤੋਂ ਸਰੋਂ ਦਾ ਕਹਿ ਕੇ ਲਿਆਏ ਹੋ, ਤੁਸੀਂ ਤੇ ਸਰੋਂ ਹੀ ਕਹਿ ਕੇ ਲਿਆਏ ਹੋ, ਪਰ ਉਹ ਜਦੋਂ ਦੀਵਾਰ ਤੇ ਲੱਗਦਾ ਫਿਰ ਤੁਸੀਂ ਸਰਫ ਨਾਲ, ਸਾਬਣ ਨਾਲ ਘਿਸ ਘਿਸ ਕੇ ਉਹਨੂੰ ਲਾਉਂਦੇ ਹੋ, ਇਹਦਾ ਮਤਲਬ ਉਹ ਕੈਮੀਕਲ ਹੈ। ਸੁੱਤੀ ਕੱਪੜੇ ਨਾਲ ਜੇ ਤੁਸੀਂ ਸਾਫ਼ ਕਰ ਲਓ।
ਇਸੇ ਕਰਕੇ ਜੀ ਚਾਹੇ ਕੋਈ ਵੀ, ਚਾਹੇ ਛੋਟਾ ਬੱਚਾ ਹੈ, ਜੰਮਦੇ ਜਵਾਕਾਂ ਦੇ ਫੈਟੀ ਲਿਵਰ ਹੋਈ ਜਾਂਦੇ ਨੇ, ਤੇ ਗੱਲ ਅੱਜ ਸਮਝ ਆਈ ਹੈ।
ਦੇਖੋ, ਜਿਹੜੀ ਇਹ ਚੀਜ਼ਾਂ ਹੈਗੀਆਂ, ਜਿਹੜੀ ਚੀਜ਼ਾਂ ਬਾਜ਼ਾਰ 'ਚ ਆ ਰਹੀਆਂ, ਕਿਤੇ ਨਾ ਕਿਤੇ ਇਹਦੇ 'ਚ ਅਡਲਟ੍ਰੇਸ਼ਨ ਹੈ, ਚਾਹੇ ਉਹ ਪਾਮ ਆਇਲ ਹੈ, ਪਤਾ ਸਭ ਨੂੰ ਹੈ।
ਠੀਕ ਹੈ।
ਉਹਦੇ 'ਚ ਕਿਸੇ ਨਾ ਕਿਸੇ ਚੀਜ਼ ਦੀ ਅਡਲਟ੍ਰੇਸ਼ਨ ਹੈ। ਜਦੋਂ ਉਹ ਅਡਲਟ੍ਰੇਸ਼ਨ ਹੈ, ਉਹ ਜੰਮਣ ਦਾ ਕੰਮ ਕਰਦੀ ਹੈ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਅਡਲਟਰੇਸ਼ਨ ਤੋਂ ਕਿ ਜਿਹੜਾ ਅਸੀਂ ਤੇਲ ਖਾ ਰਹੇ ਹਾਂ, ਅਸੀਂ ਨਾਂ ਦਾ ਸਰੋਂ ਦਾ ਤੇਲ ਹੈ, ਹੈ ਨਹੀਂ।
ਮੈਂ ਹੁਣ ਕਿੱਦਾਂ ਕਵਾਂ, ਤੁਸੀਂ ਪਬਲਿਕ।
ਸਰੋਂ ਕੀ ਰੇਟ ਹੈ ਜੀ?
ਸਰੋਂ 75 ਤੋਂ 70 ਰੁਪਏ ਦੇ ਵਿੱਚ ਸਰੋਂ ਹੁੰਦੀ ਹੈ।
ਠੀਕ ਹੈ।
70 ਕੁ ਰੁਪਏ ਕਿਲੋ ਸਰੋਂ ਹੁੰਦੀ ਹੈ। ਜਦੋਂ ਅਸੀਂ ਇਹਨੂੰ ਘੁਮਾਉਂਦੇ ਆ, 18% ਤੇਲ ਨਿਕਲਦਾ ਹੈ। 5.5 ਹਾਂਜੀ, ਕਿਲੋ ਸਰੋਂ ਵਿੱਚ 18% ਤੇਲ ਨਿਕਲਦਾ।
ਕਿਲੋ ਸਰੋਂ ਚੋਂ ਜੀ?
5.5 ਤੋਂ 5.5 ਕਿਲੋ ਸਰੋਂ ਲੱਗ ਜਾਂਦੀ ਹੈ ਜੀ।
1 ਲੀਟਰ ਤੇਲ?
1 ਲੀਟਰ ਤੇਲ ਵਾਸਤੇ 70 ਰੁਪਏ ਕਿਲੋ ਸਰੋਂ ਹੈ, 400 ਰੁਪਏ ਦੀ ਤੇ ਸਰੋਂ ਸਰੋਂ ਲੱਗ ਗਈ। ਤੇਲ ਆਂਦਾ 180 ਰੁਪਏ ਦਾ ਬਾਜ਼ਾਰ ਵਿੱਚੋਂ।
ਤੇ ਫਿਰ ਇਹ ਕੀ ਰੇਟ ਹੈ ਜੀ?
ਆਪਾਂ ਮੈਡੀਕਲ ਦੀ ਗੱਲ ਕਰੀਏ, ਆਪਾਂ ਰੇਟ ਦੀ ਨਾ ਗੱਲ ਕਰੀਏ। ਇਹ ਇਹਦਾ ਰੇਟ ਤੇ ਪਤਾ ਕੀ ਹੈ, ਕੀ ਰੇਟ ਲਾਓਗੇ? ਇੱਕ ਬੰਦਾ ਇਹਦੇ ਉੱਤੇ ਬਹਿ ਕੇ ਚੱਲਦਾ ਹੈ, ਕੀ ਰੇਟ ਲਾਓਗੇ? 5.5 ਘੰਟੇ ਇਹ ਘੁੰਮੇਗਾ, ਕੀ ਰੇਟ ਲਾਓਗੇ? ਅਨਮੋਲ ਚੀਜ਼ਾਂ ਦੇ ਰੇਟ ਨਹੀਂ ਹੁੰਦੇ ਹੁੰਦੇ। ਜੇ ਤੁਸੀਂ ਐਵੇਂ ਰੇਟ ਲਾਉਣ ਲੱਗੇ, ਤੁਸੀਂ ਜ਼ਿੰਦਗੀ 'ਚ healthy ਚੀਜ਼ ਨਹੀਂ ਖਾ ਸਕਦੇ। ਤੁਸੀਂ ਰੇਟ ਪੁੱਛੋ ਪੀਜ਼ੇ ਦਾ, ਤੁਸੀਂ ਪੁੱਛੋ ਕਿੰਨੀ ਦੇਰ 'ਚ ਆਏਗਾ ਉਹ। ਉਹ ਜਿੰਨੇ ਦਾ ਤੁਹਾਡੀ ਇੱਕ ਵਾਰੀ ਫੈਮਿਲੀ ਵਾਸਤੇ ਪੀਜ਼ਾ ਆਉਂਦਾ ਹੈ ਨਾ, ਉਨੇ 'ਚ ਤੁਹਾਡੀ ਫੈਮਿਲੀ healthy ਰਹੇਗੀ ਇੱਕ ਮਹੀਨੇ ਦਾ ਤੇਲ ਲੈ ਕੇ। ਉਹ ਇੱਕ ਵਾਰੀ ਜਿਹੜਾ ਪੀਜ਼ਾ ਆਰਡਰ ਕਰ ਰਹੇ ਹੋ, ਉਹਨੂੰ ਬੰਦ ਕਰੋ ਆਰਡਰ ਕਰਨਾ। ਅਸਲੀ ਸਰੋਂ ਦਾ ਤੇਲ ਖਾਓ, ਤਾਂ ਹੀ ਤੁਸੀਂ ਸਵਸਥ ਰਹਿ ਸਕਦੇ ਹੋ। ਦੂਜੀ ਗੱਲ, ਤੁਸੀਂ ਇਹਦਾ ਤੇ ਮੈਨੂੰ ਰੇਟ ਪੁੱਛ ਲਿਆ, ਉਹ ਜਿਹੜੀ ਉਹ ਰਾਤ ਨੂੰ ਪੀਂਦੇ ਐ, ਉਹਦਾ ਕੀ ਰੇਟ ਹੈ? ਉਹ ਕਹਿੰਦੇ ਆ, ਜਿੰਨੀ ਮਹਿੰਗੀ ਉਨੀ ਵਧੀਆ।
ਉਨੀ ਵਧੀਆ।
ਤੇਲ ਜਦੋਂ ਲੈਣ ਜਾਂਦੇ ਆ, ਕੋਈ 180 ਦੀ ਜਗ੍ਹਾ ਕਹਦੇ 200 ਰੁਪਏ ਦਾ ਤੇਲ ਹੈ, ਉਹਨੂੰ ਕਹਿੰਦੇ ਆ, ਯਾਰ ਮਹਿੰਗਾ, 180 ਵਾਲਾ ਦੇ ਦੇ। ਮੈਂ ਜਿਹੜੀ ਤੁਹਾਡੇ ਨਾਲ ਮੈਡੀਕਲ ਦੀ ਗੱਲ ਕਰ ਰਿਹਾ ਨਾ, ਸਰੋਂ ਦਾ ਤੇਲ ਜੰਮਦਾ ਨਹੀਂ ਕਦੀ।
ਠੀਕ ਹੈ।
ਜਿਹੜੀ ਚੀਜ਼ ਨਹੀਂ ਜੰਮਦੀ, ਉਹ ਸਰੀਰ ਦੇ ਅੰਦਰ ਜਾ ਕੇ ਵੀ ਨਹੀਂ ਜੰਮਦੀ। ਪਾਮ ਆਇਲ ਜੰਮਦਾ ਹੈ, ਉਹ ਸਰੀਰ ਦੇ ਅੰਦਰ ਜਾ ਕੇ ਵੀ ਜੰਮਦਾ ਹੈ, ਉਹਦੀ ਡਾਈਜੈਸ਼ਨ ਨਹੀਂ ਹੁੰਦੀ ਪੂਰੀ।
ਠੀਕ ਹੈ ਜੀ।
ਉਹਦੀ ਡਾਈਜੈਸ਼ਨ ਨਹੀਂ ਹੁੰਦੀ ਪੂਰੀ।
ਠੀਕ ਹੈ।
ਉਹ ਜੰਮੇਗਾ, ਕਿੱਥੇ ਜੰਮੇਗਾ? ਸਾਡੀ ਨਾੜਾਂ 'ਚ। ਨਾੜਾਂ 'ਚ ਜੰਮੇਗਾ, ਕੀ ਪ੍ਰੋਬਲਮ ਆਏਗੀ? ਹਾਰਟ ਬੰਦ ਹੋਏਗਾ, ਛੱਲੇ ਪੈਣਗੇ। ਅਸਲੀ ਚੀਜ਼ ਜੇ ਵਰਤੋਂ ਕਰਨ ਲੱਗੇ, ਕੋਈ ਛੱਲਾ ਪਵਾਉਣ ਦੀ ਲੋੜ ਨਹੀਂ ਜੀ, ਕੋਈ ਹਾਰਟ ਦੀ ਡਿਜ਼ੀਜ਼ ਨਹੀਂ ਬਿਲਕੁਲ।
ਸਾਨੂੰ ਅਸਲੀ ਨਕਲੀ ਦਿਖਾ ਵੀ ਦੇਵੋਗੇ ਤੁਸੀਂ?
ਦਿਖਾ ਦਿੰਨੇ ਆ। ਇਹ ਦੇਖੋ, ਇਹ ਸਰੋਂ ਹੈ। ਇਹ ਸਰੋਂ, ਹਾਂ, ਤੇਲ ਦਿਖ ਰਿਹਾ?
ਇਹਦੇ ਤਾਂ ਵਿੱਚ ਵੀ ਪਿਆ ਜੀ ਤੇਲ। ਜੀ ਜੀ ਜੀ।
ਇੱਕ ਮਿੰਟ ਦਿਓ ਮੈਂ ਜਰਾ।
ਕੀ ਬਾਤ ਹੈ।
ਇਹ ਦੇਖੋ, ਦਿਖ ਰਿਹਾ?
ਜੀ ਜੀ।
ਇਹ ਕੋਲੂ ਚੱਲੇਗਾ, ਇਧਰੋਂ ਤੇਲ ਨਿਕਲੇਗਾ, ਇਹ ਤੇਲ ਘੁੰਮ ਕੇ ਇੱਧਰ ਆ ਜਾਏਗਾ ਕੋਲੂ ਦੇ ਥੱਲੋਂ।
ਠੀਕ ਹੈ।
ਇੱਧਰ ਤੇਲ ਅਸੀਂ ਇਹ ਕੱਢਣ ਦਾ ਪ੍ਰੋਸੈਸ ਸ਼ੁਰੂ ਕੀਤਾ ਸੀ, ਤੁਹਾਨੂੰ ਦਿਖਾਇਆ ਜਿਹੜਾ। ਇਹ ਦੇਖੋ, ਇਹ ਦਿਓ ਮੈਨੂੰ ਕਟੋਰੀ ਪਾਣੀ, ਮੈਂ ਤੁਹਾਨੂੰ ਦਿਖਾਵਾਂ ਹੁਣ ਅਸਲੀ ਤੇਲ।
ਸੋ ਦੇਖੋ ਤੁਸੀਂ, ਇਹ ਉਹ ਤੇਲ ਹੈ ਜਿਸ ਤੇਲ ਦਾ ਇਸਤੇਮਾਲ ਕਰਕੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆਪਣੀਆਂ ਦੂਰ ਕਰ ਸਕਦੇ ਹਾਂ ਜੀ।
ਇਹ ਤੇਲ ਹੈ ਜਿਹੜਾ ਅਸਲੀ ਤੇਲ ਹੈ।
ਇਹ ਤਾਂ ਬਿਲਕੁਲ ਮੈਂ ਕਹਿੰਦਾ ਜੀ ਮਜ਼ਾ ਆ ਗਿਆ, ਰੰਗ ਵੇਖ ਕੇ ਮਜ਼ਾ ਆ ਗਿਆ ਜੀ ਇਹਦਾ।
ਇਹ ਦੇਖੋ, ਇਹ ਅਸਲੀ ਤੇਲ ਹੈ। ਹੁਣ ਤੁਹਾਨੂੰ ਬਾਜ਼ਾਰੀ ਤੇਲ ਦਿਖਾਣਾ ਮੈਂ ਇੱਕ।
ਹੈਗੇ ਤੁਹਾਡੇ ਕੋਲ?
ਹਾਂ, ਹੈਗਾ, ਕਮਾਲ ਹੈ ਜੀ। ਤਾਂ ਹੀ ਤੇ ਪਤਾ ਲੱਗਦਾ ਟੇਸਟ ਦਾ, ਸਮੈਲ ਦਾ। ਇੱਕ ਕਟੋਰੀ ਦੀ ਚਮਚ ਦਿਓ ਜੀ ਮੈਨੂੰ। ਇਹ ਦੇਖੋ।
ਸੋ ਅਸਲੀ ਔਰ ਨਕਲੀ ਤੇਲ ਇਹ ਦੇਖੋ ਅਸੀਂ ਨਾਲ ਦੀ ਨਾਲ ਕੱਢਿਆ ਹੈ। ਇਹ ਬਾਜ਼ਾਰੀ ਤੇਲ ਦੀ ਬੋਤਲ ਹੈਗੀ ਹੈ, ਕਿਸ ਕੰਪਨੀ ਦੇ ਅਸੀਂ ਇਹ ਨਹੀਂ ਦੱਸ ਸਕਦੇ, ਪਰ ਇਹ ਬਾਜ਼ਾਰੀ ਹੈ। ਓਏ ਹੋਏ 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 ਹੋਏ, ਡਾਕਟਰ ਸਾਹਿਬ, ਇਹ ਤੇ ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਕੁਛ ਨਹੀਂ ਐ ਤੇ ਪਤਾ ਹੀ ਨਹੀਂ ਲੱਗਣਾ ਜੀ, ਐ ਲੱਗੂਗਾ ਪਤਾ। ਇਹ ਰੱਖੋ ਹੱਥ, ਲਓ ਲਓ, ਇਹ ਫਰਕ ਹੈ।
ਇਹ ਤਾਂ ਕਾਲਾ ਪਿਆ ਜੀ ਤੁਹਾਡੇ ਵਾਲੇ ਪਾਸੇ ਤੇ।
ਇਹ ਦੇਖੋ, ਜਿਹੜੀ ਅਸਲੀ ਚੀਜ਼ ਹੈ ਨਾ, ਅਸਲੀ ਚੀਜ਼ ਇਦਾਂ ਹੀ ਹੁੰਦੀ ਹੈ, ਪਿਓਰ ਹੈ।
ਇਹ ਸੁਨਹਿਰੀ ਹੈ। ਅੱਛਾ।
ਡਾਕਟਰ ਸਾਹਿਬ, ਇਹ ਤਾਂ ਦਿਲ ਕਰਦਾ ਵੀ ਇਹ ਤਾਂ ਮੂੰਹ ਚੋਂ ਲਾਰਾਂ ਨਿਕਲ ਰਹੀਆਂ ਨੇ, ਇਹਦੀ ਫ੍ਰੈਗਨੈਂਸ ਦੇ ਨਾਲ ਹੀ ਦਿਲ ਕਰਦਾ ਇਹਨੂੰ।
ਬਸ ਹੁਣ ਨਾ ਸਾਰੀ ਗੱਲ ਮੇਰੇ ਤੋਂ ਨਾ ਕਹਾਓ।
ਠੀਕ।
ਮੇਨ ਹੈ ਸਿਹਤ ਦਾ ਧਿਆਨ ਰੱਖਣਾ ਹੈ। ਸਿਹਤ ਪੱਖੋਂ ਆਪਾਂ ਗੱਲ ਕਰ ਰਹੇ ਹਾਂ। ਸਿਹਤ ਪੱਖੋਂ ਗੱਲ ਕਰਦੇ ਹੋਏ ਸਾਡਾ ਇੱਕ ਹੀ ਮੁੱਦਾ ਹੈ ਕਿ ਹਰ ਬੰਦਾ ਸਵਸਥ ਰਵੇ, ਅਸਲੀ ਚੀਜ਼ ਦੀ ਵਰਤੋਂ ਕਰੇ।
ਠੀਕ ਹੈ। ਠੀਕ ਹੈ।
ਹੁਣ ਮੇਰਾ ਇੱਕ ਮੁੱਦਾ ਬੜਾ ਵੱਡਾ ਸੀ, ਲੋਕੀ ਨਾ ਹਰ ਬੰਦਾ ਕੋਲਡ ਪ੍ਰੈਸ ਲਿਖ ਕੇ ਚਲਾਈ ਜਾਂਦਾ ਹੈ।
ਹਾਂਜੀ ਹਾਂਜੀ।
ਚੱਕਰ 'ਚ ਨਾ ਪਾਓ, ਸਹੀ ਜਗ੍ਹਾ ਤੋਂ ਚੀਜ਼ ਲਓ, ਪਤਾ ਕਰੋ ਕਿ ਵਾਕਈ ਕੋਲਡ।
ਮਸ਼ੀਨ ਨਾਲ ਵੀ ਤਾਂ ਜੀ ਕੋਲਡ ਪ੍ਰੈਸ ਹੀ ਹੋ ਜਾਂਦਾ ਹੈ ਡਾਕਟਰ ਸਾਹਿਬ।
ਦੇਖੋ, ਮਸ਼ੀਨ ਨਾਲ ਜਿਹੜਾ ਕੋਲਡ ਪ੍ਰੈਸ ਹੈ ਨਾ, ਸਭ ਤੋਂ ਵੱਡੀ ਗੇਮ ਕੀ ਹੈ ਤੁਹਾਨੂੰ ਸਮਝਣੀ ਪਏਗੀ।
ਜੀ।
ਇਹ ਸਰੋਂ ਹੈ ਆਪਣੀ,
ਹਾਂਜੀ,
ਚਲੋ ਇਹ ਸਰੋਂ ਹੈਗੀ, ਠੀਕ ਹੈ।
ਠੀਕ ਹੈ।
ਇੱਧਰ ਆ ਜੀ, ਮੈਂ ਗਲਵ ਮਾਸਕ ਉਤਾਰ ਲਾਂਗਾ ਮਾੜਾ ਜਿਹਾ। ਸਰੋਂ ਹੈ, ਇਹਨੂੰ ਅਸੀਂ ਇਹ ਗ੍ਰਾਈਂਡ ਕਰਨਾ ਸ਼ੁਰੂ ਕਰਾਂਗੇ ਹੌਲੀ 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 ਹੌਲੀ। ਇਹਦੇ ਤੋਂ ਹੀਟ ਨਿਕਲੇਗੀ,
ਅੱਛਾ,
ਹੀਟ ਨਿਕਲੇਗੀ। ਉਹ ਹੀਟ ਜਦੋਂ ਨਿਕਲੇਗੀ, ਇਹਦੀ ਸਪੀਡ ਦੇ ਉੱਤੇ ਉਹ ਡਿਪੈਂਡ ਕਰਦੀ ਹੈ। ਜਦੋਂ ਬਲਦ ਘੁੰਮਦਾ, ਉਹ 1 ਮਿੰਟ 'ਚ 3 ਵਾਰੀ ਘੁੰਮਦਾ।
ਕਿੰਨੇ RPM? ਅੱਛਾ, ਪੂਰੀ ਕੈਲਕੂਲੇਸ਼ਨ ਕੱਢੀ ਹੈ ਤੁਸੀਂ।
ਹਾਂ, 1 ਮਿੰਟ 'ਚ ਤੁਸੀਂ ਦੇਖੋਗੇ ਬਲਦ 3 ਵਾਰੀ ਘੁੰਮਦਾ। ਤੁਹਾਡੀ ਮਸ਼ੀਨ 50 ਵਾਰੀ ਘੁਮਾ ਲਓ, 100 ਵਾਰੀ ਘੁਮਾ ਲਓ, 500 ਵਾਰੀ ਘੁਮਾ ਲਓ, ਉਹ ਹੁਣ ਕਿੰਨਾ ਸੇਕਾ ਕੱਢੂਗੀ। ਜਦੋਂ ਬਲਦ ਘੁੰਮਦਾ, ਸਰੋਂ ਦਾ ਤੇਲ ਮੋਇਸਚਰ, ਜਿਸ ਟਾਈਮ ਹੁਣ ਟੈਂਪਰੇਚਰ ਹੈ, ਮੰਨ ਲਓ ਹੁਣ 27 ਡਿਗਰੀ ਹੈ, ਇਸ ਤੇਲ ਦਾ ਟੈਂਪਰੇਚਰ 2 ਡਿਗਰੀ ਵਧੇਗਾ।
ਠੀਕ ਹੈ।
ਮਸ਼ੀਨੀ ਤੇਲ 200 ਡਿਗਰੀ ਤੇ ਨਿਕਲਦਾ ਜੀ। ਉਹ ਇੱਕ ਇੱਕ ਬਰਾਬਰ ਹੈ, ਉਹ ਤੇ ਲੱਗ ਗਿਆ ਸਿੱਕਾ।
ਫਿਰ ਤਾਂ ਖਾਧਾ ਨਾ ਖਾਧਾ ਇੱਕ ਬਰਾਬਰ ਹੋ ਗਿਆ।
ਫਿਰ ਇਹ ਤੇਲ ਜਿਹੜਾ ਹੈ 8 ਮਹੀਨੇ ਦੇ ਅੰਦਰ ਅੰਦਰ ਯੂਜ਼ ਕਰ ਲਓ, 8 ਮਹੀਨੇ ਤੋਂ ਬਾਅਦ ਖਰਾਬ ਹੋਣਾ ਸ਼ੁਰੂ ਹੋ ਜਾਂਦੀਆਂ ਚੀਜ਼ਾਂ।
ਠੀਕ ਹੈ। ਇਹਦੇ ਚ ਕੋਈ ਕੈਮੀਕਲ ਕੁਛ ਵੀ ਖਰਾਬ ਹੀ ਹੋਏਗੀ।
ਕੁਝ ਖਰਾਬ ਹੋਏਗੀ, ਨੈਚੁਰਲ ਚੀਜ਼ ਕੀ ਹੋਏਗੀ? ਤੁਸੀਂ ਇੱਕ ਬ੍ਰੈਡ ਨੂੰ ਰੱਖ ਦਿਓ ਬਾਹਰ, ਇੱਕ ਆਟੇ ਨੂੰ ਬਾਹਰ ਰੱਖ ਦਿਓ, ਤੁਸੀਂ ਦੇਖੋ ਕਿੰਨੇ ਦਿਨ ਚ ਖਰਾਬ ਹੋ ਜਾਂਦਾ ਹੈ।
ਠੀਕ ਹੈ,
ਆਟੇ ਤੋਂ ਹੀ ਬ੍ਰੈਡ ਬਣੀ ਹੈ, ਦੇਖੋ ਕਿੰਨੇ ਦਿਨ, ਉਹ ਕੈਮੀਕਲ ਲੱਗਿਆ ਹੁੰਦਾ, ਉਹ ਖਰਾਬ ਹੀ ਨਹੀਂ ਹੁੰਦੀ।
ਠੀਕ ਹੈ।
ਐਵੇਂ ਹੀ ਇਹ ਤੇਲ ਜਿਹੜਾ ਤੁਸੀਂ ਬਾਜ਼ਾਰ ਤੋਂ ਤੇਲ ਲੈ ਰਹੇ ਹੋ, 2-2 ਸਾਲ ਨਹੀਂ ਖਰਾਬ ਹੁੰਦਾ।
ਨਹੀਂ ਪਿਆ ਰਹਿੰਦਾ ਜੀ ਉਹ।
ਕਿਉਂ ਨਹੀਂ ਹੁੰਦਾ? ਨੈਚੁਰਲ ਚੀਜ਼ ਖਰਾਬ ਹੋ ਜਾਂਦੀ ਹੈ। ਇਹ ਧਿਆਨ ਰੱਖੋ, ਤੇਲ ਫਰੈਸ਼ ਹੋਵੇ, ਤਾਜ਼ਾ ਹੋਵੇ, ਕੋਹਲੂ ਨਾਲ ਨਿਕਲਿਆ ਹੋਵੇ।
ਜੀ, ਠੀਕ ਹੈ।
ਹੁਣ ਇੱਕ ਆਂਦਾ ਹੈ, ਜਿਵੇਂ ਇਹ ਤੁਹਾਨੂੰ ਖਾਸੀਅਤ ਦੱਸਣਾ ਹੈ, ਜਿਹੜਾ ਕੋਹਲੂ ਹੈ ਨਾ, ਇਹ ਕਿੱਕਰ ਦੀ ਬਣੀ ਹੋਈ ਹੈ।
ਨਹੀਂ ਜੀ,
ਅੰਦਰ ਜਿਹੜਾ ਹੈ ਇਹ ਕਿੱਕਰ ਦੀ ਬਣੀ ਹੋਈ ਹੈ, ਅੰਦਰ ਵਾਲਾ ਨਿੰਮ ਦਾ ਬਣਿਆ ਹੋਇਆ।
ਠੀਕ ਹੈ। ਅੱਛਾ, ਕਿੱਕਰ ਔਰ ਨਿੰਮ ਦਾ ਸੁਮੇਲ ਹੈ।
ਕਿੱਕਰ ਦੇ ਗੁਣ ਆ ਗਏ, ਨਿੰਮ ਦੇ ਗੁਣ ਆ ਗਏ। ਨਿੰਮ ਦੇ ਕੀ ਗੁਣ ਹੈ? ਐਂਟੀ ਇਨਫਲਾਮੇਟਰੀ ਹੈ, ਐਂਟੀ ਵਾਇਰਲ ਹੈ, ਐਂਟੀ ਬੈਕਟੀਰੀਅਲ ਹੈ, ਸਾਰੇ ਗੁਣ ਨਿੰਮ ਦੇ ਹੈ।
ਠੀਕ ਹੈ,
ਉਹ ਵੀ ਤੇਲ ਵਿੱਚ ਗੁਣ ਆ ਗਏ। ਤੇਲ ਕੀ ਕੰਮ ਕਰੂਗਾ? ਬੋਡੀ ਦੀ ਪਿੱਤ ਵਧੀ ਹੁੰਦੀ ਹੈ ਜਿੰਦੀ, ਇਹ ਤੇਲ ਪਿੱਤ ਹੈ, ਜਦੋਂ ਤੁਸੀਂ ਲਾਈ ਕਫ ਤੇ ਵਾਯੂ ਨੂੰ ਕੰਟਰੋਲ ਕਰ ਦੂਗਾ, ਜੋੜਾਂ ਦੇ ਦਰਦ ਵਾਲੇ ਤੇ ਆਰਾਮ ਕਰੂਗਾ।
ਠੀਕ ਹੈ,
ਸਭ ਤੋਂ ਮੇਰਾ ਇੱਕ ਹੀ ਮੁੱਦਾ ਹੈ ਖਾਣ ਵਾਸਤੇ, ਜਿਹੜੇ ਇਹਦੇ ਗੁਣ ਹੈਗੇ, ਔਸ਼ਧੀय ਗੁਣ ਹੈ, ਉਹ ਤੇ ਨਿਆਬ ਹੈ।
ਠੀਕ ਹੈ। ਕਿੰਨੇ ਦਿਨਾਂ ਚ ਮਤਲਬ ਅਸੀਂ ਤੁਹਾਡੇ ਕੋਲੋਂ ਜਿਹੜਾ ਦੇਖੋ ਤੁਸੀਂ ਤੇਲ ਹੈਗਾ, ਵਾਰ-ਵਾਰ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜਾ ਤੇਲ ਹੈ ਕੋਲਡ ਪ੍ਰੈਸ ਤੇਲ ਹੈ। ਮੈਂ ਖੁਦ ਮੈਨੂੰ ਲੱਗਦਾ ਕਿ ਪਹਿਲੀ ਵਾਰ ਇਹ ਵੀਡੀਓ ਸ਼ੂਟ ਕਰ ਰਿਹਾ। ਡਾਕਟਰ ਸਾਹਿਬ, ਜਿਹੜਾ ਬੰਦਾ ਇਹ ਤੇਲ ਹੈਗਾ, ਇਹ ਚਮਚਾ ਪੀਤਾ ਵੀ ਜਾ ਸਕਦਾ ਹੈ? ਤਾਊ ਜੀ ਕਹਿ ਰਹੇ ਸੀ ਕਿ ਉਹ ਤਾਂ ਪੀ ਵੀ ਲੈਂਦੇ ਨੇ।
ਇਹ ਖਾਣ ਪੀਣ ਵਾਸਤੇ ਹੀ ਹੈ ਜੀ।
ਨਹੀਂ, ਸਿੱਧਾ ਇਸ ਤਰ੍ਹਾਂ ਪੀ ਲਈ?
ਹਾਂ, ਸਿੱਧਾ, ਬਿਲਕੁਲ ਸਿੱਧਾ ਪੀਣ ਵਾਸਤੇ ਹੈ ਤੇਲ। ਇਹ ਜੰਮਦਾ ਨਹੀਂ ਹੈ ਸਰੀਰ ਦੇ ਅੰਦਰ ਤੇਲ।
ਓਕੇ।
ਨੱਕ 'ਚ ਦੋ ਬੂੰਦ ਪਾ ਲਓ, ਦਿਮਾਗ ਤੇਜ਼ ਕਰ ਦਿੰਦਾ। ਰੋਟੀ 'ਚ ਖਾ ਲਓ ਇਹਨੂੰ, ਨਾਲੇ ਪੂਰਾ ਡਾਈਜੈਸਟਿਵ ਸਿਸਟਮ ਠੀਕ।
ਜੇ ਰੋਟੀ ਚੋਪੜ ਕੇ ਖਾ ਲਈਏ?
ਹਾਂਜੀ, ਰੋਟੀ ਤੜਕਾ ਲਾਣਾ ਸਬਜ਼ੀ ਦਾ ਤਾਂ, ਰੋਟੀ ਚੋਪੜ ਕੇ ਖਾਣੀ ਹੈ ਤਾਂ। ਸਾਡੇ ਤੇ ਪਿੰਡਾਂ 'ਚ ਸਾਰਾ ਵਰਤੋਂ ਹੀ ਤੇਲ ਦੀ ਹੁੰਦੀ ਸੀ। ਇਹ ਪਿਓਰ ਤੇਲ ਹੈ। ਅਗਰ ਤੁਸੀਂ healthy ਰਹਿਣਾ ਚਾਹੁੰਦੇ ਹੋ, ਆਪਣੀ ਬਿਮਾਰੀਆਂ ਤੋਂ ਦੂਰ ਹੋਣਾ ਚਾਹੁੰਦੇ ਹੋ, ਚਾਹੁੰਦੇ ਹੋ ਤੁਹਾਨੂੰ ਫੈਟੀ ਲੀਵਰ ਨਾ ਹੋਵੇ, ਤੁਹਾਡੇ ਬੱਚਿਆਂ ਨੂੰ ਫੈਟੀ ਲੀਵਰ ਨਾ ਹੋਵੇ, ਉਹਨਾਂ ਦਾ ਇੱਕ ਮਹੀਨੇ 'ਚ ਜਿਹੜੇ ਤੁਸੀਂ ਪੰਜ ਚਾਰ ਵਾਰੀ ਪੀਜ਼ਾ ਆਰਡਰ ਕਰਦੇ ਹੋ, ਉਹ ਬੰਦ ਕਰਕੇ ਇੱਕ ਵਾਰੀ ਉਸ ਪੀਜ਼ੇ ਦਾ ਤੇਲ ਮੰਗਾ ਲਓ ਤੇ ਫਿਰ ਦੇਖੋ ਤੁਹਾਡਾ ਬੱਚਾ ਕਿੰਨਾ healthy ਹੋਏਗਾ, ਤੁਸੀਂ ਆਪ ਕਿੰਨੇ healthy ਹੋਵੋਗੇ।
ਠੀਕ ਹੈ, ਜੀ, ਠੀਕ ਹੈ,
ਇਸ ਦੇਸ਼ ਨੂੰ ਸਵਸਥ ਬਣਾਉਣਾ ਹੀ ਮੋਟਿਵ ਹੈ ਸਾਡਾ।
ਠੀਕ ਹੈ,
ਅਸੀਂ ਉਸ ਮੁਹਿੰਮ ਵਿੱਚ ਤੁਰੇ ਹੋਏ ਹਾਂ। healthy ਚੀਜ਼ਾਂ ਦੇਣ ਦਾ ਸਾਡਾ ਜਿਹੜਾ ਸੰਕਲਪ ਹੈ, ਉਹ ਅਸੀਂ ਹੁਣ ਪੂਰਾ ਕਰ ਰਹੇ ਹਾਂ।
ਪੂਰਾ ਕਰ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ Haqeeqat TV Punjabi ਦੇ ਉੱਤੇ। ਬੜੀ ਮਿਹਨਤ ਹੈਗੀ ਹੈ ਜਿਹੜੀ ਇੱਥੇ ਡਾਕਟਰ ਜਿਹੜੇ ਵਿਵੇਕ ਆਹੂਜਾ ਸਾਹਿਬ ਦੀ ਇੱਥੇ ਲੱਗ ਰਹੀ ਹੈ, ਪੂਰੀ ਟੀਮ ਹੁੰਦੀ ਹੈ ਜਦੋਂ ਇਹ ਖਾਸ ਕਰਕੇ ਸਰੋਂ ਦਾ ਤੇਲ ਹੈਗਾ ਜਦੋਂ ਕੱਢਣ ਆਉਂਦੇ ਨੇ। ਅੱਛਾ ਡਾਕਟਰ ਸਾਹਿਬ, ਬੜੀ ਮਿਹਨਤ ਦਾ ਕੰਮ ਹੈਗਾ ਇਹ ਜਿਹੜਾ ਤੇਲ ਕੱਢਣ ਦਾ ਕੰਮ ਹੈਗਾ। ਦੇਖੋ ਤੁਸੀਂ ਤਸਵੀਰਾਂ, ਪੂਰੀ ਟੀਮ ਹੈਗੀ ਹੈ ਜਿਹੜੀ ਇਸ ਵੇਲੇ ਲੱਗੀ ਹੋਈ ਹੈ ਲਗਾਤਾਰ 5, 6, 7 ਘੰਟੇ, 8 ਘੰਟੇ ਇਹ ਇਸੇ ਤਰੀਕੇ ਨਾਲ ਜਿਹੜਾ ਅਸੀਂ ਕਹਿ ਲਈਏ ਵੀ ਕੋਹਲੂ ਦਾ ਬੈਲ ਹੈਗਾ। ਅਸੀਂ ਕਹਾਵਤ ਸੁਣੀ ਸੀ ਵੀ ਕੋਹਲੂ ਦਾ ਬੈਲ, ਇਹ ਸੱਚੀ ਅੱਜ ਅਸੀਂ ਵੇਖ ਵੀ ਲਿਆ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਵੀ ਜਿਹੜਾ ਪੀਜ਼ੇ ਦੇ ਮੁਕਾਬਲੇ 'ਚ ਇਹ ਤੇਲ ਹੈਗਾ, ਤੇ ਅਗਰ ਇੰਨਾ ਮਹਿੰਗਾ ਅਸੀਂ ਤੇਲ ਲੈਣਾ ਹੈ ਜਾਂ ਇੰਨਾ ਕੋਸਟਲੀ ਅਸੀਂ ਲੈਣਾ ਹੈ, ਤਾਂ ਫਿਰ ਅਸੀਂ ਜਿਹੜਾ ਜ਼ੈਤੂਨ ਦਾ ਤੇਲ ਹੈਗਾ, ਸਾਡੇ ਕੋਲ ਹੋਰ ਬੈਸਟ ਆਪਸ਼ਨ ਹੈਗੇ ਨੇ ਜੀ।
ਦੇਖੋ, ਹਰ ਜਿਹੜਾ ਭੋਜਨ ਹੈ ਨਾ ਸਾਡਾ, ਭੋਜਨ ਸਾਡੇ ਨਾ ਐਟਮੋਸਫੀਅਰ ਦੇ ਨਾਲ ਹੁੰਦਾ।
ਜੀ।
ਜਿਹੜਾ ਤੁਸੀਂ ਜੈਤੂਨ ਦਾ, ਓਲੀਵ ਆਇਲ ਦੀ ਗੱਲ ਕਰ ਰਹੇ ਹੋ, ਉਹ ਸਾਡਾ ਹੈ ਹੀ ਨਹੀਂ,
ਅੱਛਾ, ਜ਼ੈਤੂਨ ਸਾਡਾ ਹੈ ਹੀ ਨਹੀਂ,
ਹੈ ਹੀ ਨਹੀਂ। ਕਿੱਥੇ ਬਣਦਾ ਜੈਤੂਨ ਦੱਸੋ, ਕਿੱਥੇ ਉਗਦਾ?
ਉਹ ਤਾਂ ਅਰਬ ਕੰਟਰੀ ਦੇ।
ਫਿਰ ਉਹਨਾਂ ਨੇ ਵੇਚਣ ਵਾਸਤੇ ਮਾਰਕੀਟਿੰਗ ਕਰਤਾ ਹੈ, ਵਧੀਆ ਵਧੀਆ ਵਧੀਆ। ਸਾਡੇ ਵਾਲੇ ਕਮਲੇ ਐ, ਸਾਡੇ ਵਾਲੇ ਅੰਗਰੇਜ਼ਾਂ ਪਾਸੇ ਤੁਰ ਪਏ ਵੀ ਹਾਂ ਜੀ ਇਹ ਖਾ ਰਹੇ ਆ ਵਧੀਆ। ਓਲੀਵ ਆਇਲ ਉਹ ਕਿੱਦਾਂ ਖਾਂਦੇ ਆ? ਉਹ ਸੋਟੇ ਕਰਦੇ ਆ, ਸਬਜੀ ਸੁਬਜੀ ਬਣਾ ਕੇ ਉੱਤੇ ਪਾ ਕੇ ਖਾਂਦੇ ਆ।
ਉੱਪਰ ਪਾ ਲਿਆ। ਯੈਸ ਯੈਸ,
ਸਾਡੇ ਵਾਲੇ ਲਾਉਂਦੇ ਆ ਤੜਕੇ, ਤੜਕੇ ਲਾਉਂਦੇ, ਤੇਲ ਹੋ ਗਿਆ ਖਤਮ।
ਠੀਕ ਹੈ,
ਸਾਡੇ ਜਿਹੜਾ ਤੇਲ ਹੈ ਉਹ ਸਾਡੀ ਐਟਮੋਸਫੀਅਰ ਦੇ ਨਾਲ, ਸਾਡੀ ਪ੍ਰਕਿਰਤੀ ਦੇ ਨਾਲ, ਸਾਡੇ ਦੇਸ਼ ਦੇ ਹਿਸਾਬ ਦੇ ਨਾਲ ਉਹ ਸਰੋਂ ਦਾ ਤੇਲ ਹੈ।
ਠੀਕ ਹੈ ਜੀ ਜੀ,
ਤੁਸੀਂ ਰਾਜਸਥਾਨ ਚਲੇ ਜਾਓ, ਰੋਟੀ ਖਾ ਕੇ ਦੇਖੋ ਕਿੰਨੀ ਮਿਰਚ ਹੈ।
ਹਾਂਜੀ,
ਤੁਸੀਂ ਸਾਊਥ ਵਾਲੇ ਪਾਸੇ ਚਲੇ ਜਾਓ, ਅਲੱਗ ਖਾਣਾ ਹੈ।
ਠੀਕ ਹੈ,
ਹਰਿਆਣਾ ਅਲੱਗ ਖਾਣਾ ਹੈ, ਪੰਜਾਬ ਅਲੱਗ ਖਾਣਾ ਹੈ, ਯੂਪੀ ਦਾ ਅਲੱਗ ਖਾਣਾ। ਕਿਉਂ? ਉੱਥੇ ਦਾ ਵੈਦਰ ਅੱਡ ਅੱਡ ਹੈ।
ਠੀਕ ਹੈ,
ਸਾਡੇ ਵੈਦਰ ਦੇ ਹਿਸਾਬ ਨਾਲ, ਸਾਡੇ ਮੌਸਮ ਦੇ ਹਿਸਾਬ ਨਾਲ ਸਾਡੇ ਵਾਸਤੇ ਸਰੋਂ ਦਾ ਤੇਲ ਬਣਿਆ।
ਠੀਕ
ਤੁਸੀਂ ਇਹਦਾ ਕੰਪੈਰੀਜ਼ਨ ਕਰੋ, ਉਹ ਤੇ ਹੋ ਹੀ ਨਹੀਂ ਸਕਦਾ ਜੀ। ਉਹ ਬਾਹਰ ਦਾ ਹੈ।
ਓਲੀਵ ਆਇਲ ਬਾਹਰ ਦਾ ਹੈ, ਉਹ ਤੇ ਵੇਚ ਰਹੇ ਆ ਸਾਨੂੰ, ਅਸੀਂ ਕਮਲੇ ਹੋ ਹੋ ਖਾਈ ਜਾ ਰਹੇ ਹਾਂ, ਉਹੀ ਬਲੋਕੇਜ ਕਰ ਰਿਹਾ ਸਾਰੀ ਚੀਜ਼ਾਂ ਦੀ।
ਜੀ। ਅੱਛਾ ਡਾਕਟਰ ਸਾਹਿਬ, ਫਿਰ ਆਖਰ ਦੇ ਵਿੱਚ ਜਿਸ ਸਵਾਲ ਤੋਂ ਮੈਂ ਆਪਣਾ ਗੱਲਬਾਤ ਸ਼ੁਰੂ ਕੀਤੀ ਸੀ, ਫਿਰ ਇਸ ਵੇਲੇ ਤੁਹਾਡੇ ਮੁਤਾਬਕ ਦੁਨੀਆ ਦਾ, ਮੇਰੇ ਮੁਤਾਬਕ ਤਾਂ ਇਹ ਹੋ ਗਿਆ ਕਿ ਇਸ ਵੇਲੇ ਸਰੋਂ ਦਾ ਤੇਲ ਦੁਨੀਆ ਦਾ ਨੰਬਰ 1 ਤੇਲ ਹੈ ਜਿਹੜਾ ਕੋਲਡ ਪ੍ਰੈਸ ਅਸੀਂ ਕੱਢਦਾ ਦਿਖਾਇਆ ਗਿਆ। ਤੁਹਾਡੇ ਮੁਤਾਬਕ?
ਕੋਲਡ ਪ੍ਰੈਸ ਨਹੀਂ ਜੀ, ਕੋਲਡ ਪ੍ਰੈਸ ਨਹੀਂ, ਬੈਲ ਦੇ ਨਾਲ ਨਿਕਲਦਾ ਹੋਇਆ। ਕੋਲਡ ਪ੍ਰੈਸ ਤੇ ਲੋਕਾਂ ਨੇ ਬਲਦ ਦੀ ਜਗ੍ਹਾ ਮਸ਼ੀਨਾਂ ਲਾਤੀਆਂ। ਉਹ ਮਸ਼ੀਨ ਵੀ ਕੋਲਡ ਪ੍ਰੈਸ ਕਹਿ ਕੇ ਹੀ ਵੇਚੀ ਜਾ ਰਹੇ ਹੈ। ਉਹ ਮਸ਼ੀਨ ਜੀ ਘੁਮਾ ਰਹੀ ਹੈ ਨਾਲੀ ਤੇ ਉਹ ਆਰਪੀਐਮ ਚੱਲ ਰਹੀ ਹੈ ਉਹਦੀ 50 60, ਉਹ ਘੰਟੇ 'ਚ ਤੇਲ ਮਾਰਦੀ ਹੈ 10 ਕਿਲੋ ਕੱਢ ਕੇ।
ਠੀਕ ਹੈ।
ਇਹ ਤੇਲ ਨਿਕਲਦਾ ਹੈ ਘੰਟੇ 'ਚ ਐਮਐਲ 'ਚ 100 100 ਐਮਐਲ ਦੇ ਹਿਸਾਬ ਨਾਲ।
ਠੀਕ ਹੈ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾਈਆਂ ਨੇ। ਸੋ ਬਹੁਤ ਸਾਰਾ ਪ੍ਰੋਸਪੈਕਟ ਹੈਗਾ ਜਿਹੜਾ ਇਸ ਵੇਲੇ ਅਸੀਂ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਰੋਂ ਦਾ ਤੇਲ ਹੈ ਜਿਹੜਾ ਇੱਥੇ ਬਲਦ ਦੇ ਨਾਲ ਜਿਹੜਾ ਕੱਢਿਆ ਜਾ ਰਿਹਾ। ਡਾਕਟਰ ਵਿਵੇਕ ਆਹੂਜਾ ਸਾਹਿਬ ਨੇ ਦਿਖਾਇਆ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਤੇਲ ਹੈਗਾ ਸਾਨੂੰ, ਸਾਡੇ ਪਰਿਵਾਰ ਨੂੰ ਔਰ ਖਾਸ ਕਰਕੇ ਸਾਡੇ ਬੱਚਿਆਂ ਦੇ ਲਈ ਕਾਫੀ ਜ਼ਿਆਦਾ ਮੁਫੀਦ ਸਾਬਿਤ ਹੋ ਸਕਦਾ ਹੈ। ਅੱਛਾ ਡਾਕਟਰ ਸਾਹਿਬ, ਜਾਂਦੇ ਜਾਂਦੇ ਕੋਈ ਹੋਰ ਸੁਨੇਹਾ?
ਸੁਨੇਹਾ ਤੇ ਸਾਡਾ ਇੱਕ ਹੀ ਹੁੰਦਾ ਜੀ ਕਿ ਸੱਚੀ ਚੀਜ਼ ਦੀ ਵਰਤੋਂ ਕਰੋ।
ਠੀਕ ਹੈ।
ਲਿਮਟਿਡ ਚੀਜ਼ ਹੈ।
ਠੀਕ ਹੈ।
ਕਿਉਂਕਿ ਜਿਹੜੀ ਮਿਹਨਤ ਲੱਗ ਰਹੀ ਹੈ ਬਲਦ ਬਲਦ ਦੀ ਮਿਹਨਤ ਹੈ, ਬੰਦਿਆਂ ਦੀ ਮਿਹਨਤ ਹੈ, ਤੇ ਸਭ ਤੋਂ ਵੱਡੀ ਗੱਲ ਜਿਹੜਾ ਨਿਕਲ ਰਿਹਾ ਉਹ ਨਿਕਲਣਾ ਵੀ ਥੋੜਾ ਹੀ ਹੈ।
ਮਿਹਨਤ ਦਾ ਕੋਈ ਮੁੱਲ ਨਹੀਂ ਹੈ ਜੀ। ਠੀਕ ਹੈ।
ਬੂੰਦਾਂ ਵਿੱਚ ਤੇ ਨਿਕਲ ਰਿਹਾ।
ਠੀਕ ਹੈ ਜੀ, ਬੂੰਦ ਬੂੰਦ ਹੀ ਨਿਕਲ ਰਹੀ ਹੈ।
ਬੂੰਦ ਬੂੰਦ ਨਿਕਲ ਰਿਹਾ, ਤੁਸੀਂ ਦੇਖ ਲਿਆ। ਲਿਮਟਿਡ ਕੁਆਂਟੀਟੀ ਹੈ, ਲਿਮਟਿਡ ਆਰਡਰ ਹੈ।
ਠੀਕ ਹੈ।
ਛੇਤੀ ਫੋਨ ਕਰਕੇ ਆਪਣਾ ਆਰਡਰ ਜ਼ਰੂਰ ਬੁੱਕ ਕਰ ਲਓ। ਤੇ ਜਿਹੜੇ ਸਾਡੇ ਪੁਰਾਣੇ ਹੈਗੇ, ਜਿਨ੍ਹਾਂ ਨੇ ਸਾਡਾ ਚਵਨਪ੍ਰਾਸ਼ ਜਿਨ੍ਹਾਂ ਵਾਸਤੇ ਕੱਢ ਰਹੇ ਆ, ਤੇ ਜਿਨ੍ਹਾਂ ਨੇ ਕਿਹਾ, ਜਿਨ੍ਹਾਂ ਨੇ ਚਵਨਪ੍ਰਾਸ਼ ਖਾਧਾ ਸਾਡਾ, ਉਹਨਾਂ ਨੇ ਕਿਹਾ ਡਾਕਟਰ ਸਾਹਿਬ ਤੇਲ, ਕਿਉਂਕਿ ਮੇਰੇ ਕੋਲ ਓਪੀਡੀ ਚ ਆਏ, ਉਹਨਾਂ ਨੇ ਦੇਖਿਆ ਵੀ ਤੇਲ ਪਿਆ ਅਸਲੀ, ਉਹਨਾਂ ਨੇ ਪੂਰਾ ਦੇਖਿਆ, ਸਮਝਿਆ, ਉਹ ਹੁਣ ਤੇਲ ਦੇ ਪਿੱਛੇ ਨਾਲੇ ਨਾਲੇ ਪੈ ਗਏ ਆ।
ਜਿਨ੍ਹਾਂ ਵਾਸਤੇ ਕੱਢ ਰਹੇ ਹੋ, ਠੀਕ ਹੈ।
ਕਹਿੰਦੇ ਜੀ ਚਵਨਪ੍ਰਾਸ਼ ਦੇ ਨਾਲੇ ਤੇਲ ਤੇਲ ਭੇਜੋ।
ਜੀ ਜੀ
ਕੱਲਾ ਚਵਨਪ੍ਰਾਸ਼ ਨਹੀਂ, ਤੇਲ ਵੀ ਚਾਹੀਦਾ।
ਜੀ, ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਦੀ ਸਿਹਤ ਦੀ ਤੁਹਾਨੂੰ ਫਿਕਰ ਹੈ ਔਰ ਜਿਨ੍ਹਾਂ ਦੇ ਜੇਬ ਦੀ ਵੀ ਤੁਹਾਨੂੰ ਫਿਕਰ ਹੈ ਔਰ ਜਿਨ੍ਹਾਂ ਦੀ ਬੱਚਿਆਂ ਦੀ, ਪਰਿਵਾਰ ਦੀ ਤੁਹਾਨੂੰ ਫਿਕਰ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ।
ਇੱਕ ਚੀਜ਼ ਮੈਂ ਐਡ ਕਰਾਂਗਾ ਤਾਂ ਫਰੂਕੀ ਜੀ, ਜੇਬ ਦੀ ਫਿਕਰ ਨਹੀਂ, ਜਿਨ੍ਹਾਂ ਦੀ ਸਿਹਤ ਦੀ ਫਿਕਰ ਹੈ, ਜਿਹਨੂੰ ਤੁਸੀਂ ਇਹ ਸਮਝਦੇ ਹੋ ਮੇਰੇ ਘਰ ਦਾ ਬੰਦਾ ਤੇ ਇਹਦੀ ਸਿਹਤ ਠੀਕ ਰਵੇ, ਬਸ ਉਹ ਜੇਬ ਤੇ ਹਸਪਤਾਲ ਵਾਲਿਆਂ ਨੇ ਖਾਲੀ ਕਰਾ ਦੇਣੀ ਹੈ ਤੁਹਾਡੀ।
ਜੀ। ਜੀ, ਨਹੀਂ, ਮੈਂ ਸਿਹਤ ਜੇਬ ਦੋਨਾਂ ਦੀ ਗੱਲ ਕੀਤੀ ਹੈ ਜੀ।
ਸਾਨੂੰ ਮੁੱਦਾ ਹੈ ਸਿਹਤ ਦਾ, ਸਿਰਫ ਸਿਹਤ ਦੇ ਉੱਤੇ ਹੀ ਜ਼ੋਰ ਰੱਖਣਾ ਹੈ, ਸਿਹਤ ਵਾਸਤੇ ਹੀ ਅਸੀਂ ਅਸਲੀ ਚੀਜ਼ ਲੈਣੀ ਹੈ।
ਜੀ, ਠੀਕ ਹੈ, ਠੀਕ ਹੈ
ਮੇਰਾ ਇੱਕ ਹੀ ਸੰਦੇਸ਼ ਹੈ ਪੂਰੇ ਦੇਸ਼ ਨੂੰ, ਆਪਣੀ ਸਿਹਤ ਦਾ ਧਿਆਨ ਰੱਖੋ ਤੇ ਸਹੀ ਚੀਜ਼ ਦੇ ਨਾਲ ਜੁੜੋ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੀ ਸਿਹਤ ਦੀ ਤੁਹਾਨੂੰ ਫਿਕਰ ਹੈਗੀ ਹੈ ਔਰ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦਾ ਪਰਿਵਾਰ ਹੈਗਾ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਹੈਗਾ, ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਹੈਗਾ, ਤੁਹਾਡੇ ਅਸੀਂ ਕਹਿ ਲਈਏ ਕਿ ਪਰਿਵਾਰਿਕ ਮੈਂਬਰਾਂ ਦੇ ਵਿੱਚ ਹੈਗੇ, ਤਾਂ ਮੈਨੂੰ ਲੱਗਦਾ ਕਿ ਇਸ ਤੇਲ ਦੇ ਨਾਲ ਬਹੁਤ ਸਾਰੀਆਂ ਦੁੱਖ ਤਕਲੀਫਾਂ ਅਸੀਂ ਦੂਰ ਕਰ ਸਕਦੇ ਹਾਂ। ਧੰਨਵਾਦ।